ਤੁਸੀਂ ਜੁੜੇ ਹੋ Jan Hetaishi ਦੇ ਨਾਲ। ਤੁਹਾਨੂੰ ਅੱਜ ਨਵੇਂ ਇੱਕ ਟੌਪਿਕ ਦੇ ਨਾਲ ਰੂਬਰੂ ਕਰਾਉਨੇ ਆ। ਆਪਾਂ ਚਾਹੁੰਦੇ ਆ ਕਿ ਸਰਕਾਰ ਇਮਾਨਦਾਰੀ ਦੇ ਨਾਲ ਕੰਮ ਕਰੇ ਤਾਂ ਕਿ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ, ਪਰ ਜੇ ਸਰਕਾਰ ਕਰਨਾ ਵੀ ਚਾਹੇ, ਕਿਸ ਤਰੀਕੇ ਦੇ ਨਾਲ ਅਫਸਰਸ਼ਾਹੀ ਇਹਦੇ ਵਿੱਚ ਇੰਟਰਫੇਅਰ ਕਰਦੀ ਹੈ ਤੇ ਅਫਸਰਸ਼ਾਹੀ ਕਿਵੇਂ ਕਾਗਜ਼ਾਂ ਦੇ ਨਾਲ ਸਾਰੀ GAME ਨੂੰ ਘੁਮਾਉਂਦੀ ਹੈ, ਇਸੇ ਵਿਸ਼ੇ ਤੇ ਅੱਜ ਆਪਾਂ ਚਰਚਾ ਕਰਾਂਗੇ। ਤੇ ਤੁਸੀਂ ਜਦੋਂ ਇਹ ਇੰਟਰਵਿਊ ਪੂਰੀ ਤਰੀਕੇ ਦੇ ਨਾਲ ਦੇਖੋਗੇ, ਅਖੀਰ ਤੱਕ ਸਮਝ ਆਓਗੇ ਕਿ ਕਿਸ ਤਰੀਕੇ ਦੇ ਨਾਲ ਇਹ ਇਹ GAME ਚੱਲਦੀ ਹੈ, ਅਫਸਰ ਜਿਹੜੇ ਨੇ, ਅਫਸਰਸ਼ਾਹੀ ਇਹ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਦੀ ਹੈ ਤੇ ਕਾਗਜ਼ ਕਾਗਜ਼ੀ GAME ਹੈ ਜਿਹੜੀ ਕਿਸ ਤਰੀਕੇ ਨਾਲ ਘੁਮਾਈ ਜਾਂਦੀ ਹੈ। ਇਸੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮਿਸਟਰ ਰਕੇਸ਼ ਨੇ, ਜੋ ਅ, ਸਭ ਤੋਂ ਵੱਡਾ ਅੱਜ ਖੁਲਾਸਾ ਕਰਨ ਜਾ ਰਹੇ ਨੇ। ਰਕੇਸ਼ ਜੀ, ਨਮਸਕਾਰ ਜੀ।
ਨਮਸਕਾਰ
ਰਕੇਸ਼ ਜੀ, ਅ, ਕੀ ਮੈਟਰ ਲੈ ਕੇ ਆਏ ਹੋ ਔਰ ਕਿਸ ਤਰੀਕੇ ਦੇ ਨਾਲ ਅੱਜ ਅ, ਲੋਕਾਂ ਦੇ ਮੂਹਰੇ ਰੱਖ ਰਹੇ ਹੋ ਔਰ ਕੀ ਅ, ਅ, ਸੰਦੇਸ਼ ਹੈ ਉਹ ਇਸ ਦਾ ਜਾਏਗਾ?
ਵਰੁਣ ਜੀ, ਸਭ ਤੋਂ ਪਹਿਲੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਬਹੁਤ ਬੜਾ ਖੁਲਾਸਾ ਹੈ, ਪਬਲਿਕ ਮਨੀ ਦੀ ਮਿਸ ਯੂਟਿਲਾਈਜੇਸ਼ਨ ਹੈ।
ਹੂੰ
ਇਹਦੇ ਵਿੱਚ ਮੇਰਾ ਕੋਈ ਪਰਸਨਲ ਇਨਵੋਲਵਮੈਂਟ, ਪਰਸਨਲ ਗਰਜ ਨਹੀਂ ਹੈ ਕਿਸੇ ਨਾਲ, ਲੇਕਿਨ ਮੈਂ ਚਾਹੁੰਦਾ ਕਿ ਇਮਾਨਦਾਰੀ ਨਾਲ ਦੇ ਇਹ ਦੇਸ਼ ਚੱਲੇ।
ਹੂੰ ਜੀ। ਹੂੰ
ਜਿੱਦਾਂ ਦੇ ਹਾਲਾਤ ਬਣ ਰਹੇ ਆ, ਆਉਣ ਵਾਲੀ ਜਨਰੇਸ਼ਨ ਦੇ ਦਾ ਫਿਊਚਰ ਬਹੁਤ ਡਾਰਕ ਹੁੰਦਾ ਜਾ ਰਿਹਾ ਹੈ।
ਹੂੰ
ਜੇ ਆਪਾਂ ਇਹ ਕਰਪਸ਼ਨ, ਹੇਰਾਫੇਰੀ, ਐਮਬੈਜ਼ਲਮੈਂਟਸ, ਅਫਸਰਸ਼ਾਹੀ ਨੂੰ ਕੰਟਰੋਲ ਨਹੀਂ ਕਰਾਂਗੇ ਤੇ ਆਉਣ ਵਾਲਾ ਟਾਈਮ ਬਹੁਤ ਮੁਸ਼ਕਲ ਹੈ, ਸਾਰਿਆਂ ਨੇ ਡੁੱਬਣਾ ਹੈ, ਇਹ ਦੇਸ਼ ਡੁੱਬ ਜਾਏਗਾ, ਹਾਲਾਤ ਖਰਾਬ ਹੁੰਦੇ ਜਾਣਗੇ।
ਹੂੰ ਅਹ ਆਪਾਂ ਅ, ਰਕੇਸ਼ ਜੀ ਚਾਹੁੰਦੇ ਜ਼ਰੂਰ ਹਾਂ ਕਿ ਸਰਕਾਰ ਇਮਾਨਦਾਰੀ ਨਾਲ ਕੰਮ ਕਰੇ, ਹਰ ਬੰਦੇ ਦਾ ਕੰਮ ਹੋਵੇ, ਹਰ ਬੰਦਾ ਖੁਸ਼ਹਾਲ ਹੋਵੇ, ਪਰ ਇਹ ਜਿਹੜਾ ਤੁਸੀਂ ਆਹ ਪੂਰਾ ਚਿੱਠਾ ਲੈ ਕੇ ਆਏ ਹੋ, ਮੈਨੂੰ ਲੱਗਦਾ ਵੀ ਆਪਣੇ ਦਰਸ਼ਕਾਂ ਦੀਆਂ ਅੱਖਾਂ ਖੁੱਲ ਜਾਣੀਆਂ ਕਿ ਕਿਵੇਂ ਲੋਕ ਗੁੰਮਰਾਹ ਹੁੰਦੇ ਨੇ, ਸਰਕਾਰ ਚਾਹ ਕੇ ਵੀ ਲੋਕਾਂ ਦਾ ਅ, ਫਾਇਦਾ ਨਹੀਂ ਕਰ ਪਾਉਂਦੀ ਹੈ। ਆਹ ਕੀ ਹੈਗਾ ਇਹ ਪੂਰਾ ਜਿਹੜਾ ਤੁਸੀਂ ਇਹ ਲੈ ਕੇ ਆਏ ਹੋ ਔਰ ਕਿਸ ਵਿਸ਼ੇ ਤੇ ਆਪਾਂ ਅੱਜ?
ਇਹ ਇਹ ਜਿਹੜਾ ਵਰੁਣ ਜੀ ਇਸ਼ੂ ਹੈ, ਬੜਾ ਵੱਡਾ ਇੱਕ ਇੱਕ ਸਕੈਮ ਹੀ ਹੈ ਆਪਣੀ ਤਰ੍ਹਾਂ ਦਾ।
ਹੂੰ
ਇਹ ਤਾਂ ਇੱਕ ਹੈ ਮੇਰੇ ਕੋਲ, ਹਿੰਦੁਸਤਾਨ 'ਚ ਪਤਾ ਨਹੀਂ ਇਦਾਂ ਦੇ ਹਜ਼ਾਰਾਂ ਹੋਣਗੇ।
ਜੀ। ਹੂੰ
ਇਹ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ, ਜਿੱਥੇ ਮੈਂ ਵੀ ਕਾਫੀ ਸਾਲ ਐਜ਼ ਏ ਡਿਵੈਲਪਮੈਂਟ ਅਫਸਰ ਰਿਹਾ, ਇਹ ਆਫਿਸ ਡਿਵੀਜ਼ਨਲ ਆਫਿਸ ਵਨ ਦਾ ਕੇਸ ਹੈ।
ਹੂੰ ਹੂੰ
ਇਹ ਡਿਵੀਜ਼ਨਲ ਆਫਿਸ ਸੀਗਾ ਜੀ ਮਾਲ ਰੋਡ ਤੇ ਨਿੱਕਾ ਮਲ ਸਰਾਫ ਦੇ ਉੱਪਰ, ਜਿੱਥੇ ਅੰਦਾਜ਼ਾ ਛੱਤੀ ਪੈਂਤੀ ਛੱਤੀ ਸੌ ਸਕੁਅਰ ਫੀਟ ਜਗ੍ਹਾ ਸੀ ਤੇ ਉੱਥੇ ਰੈਂਟ ਸੀਗਾ ਜੀ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ, ਔਰ ਪਿਛਲੇ ਪੱਚੀ ਤੀਹ ਸਾਲ ਤੋਂ ਇਹ ਆਫਿਸ ਉੱਥੇ ਸੀਗਾ।
ਠੀਕ ਹੈ। ਤੁਸੀਂ ਸਾਰੀ ਸਰਵਿਸ ਉੱਥੇ ਹੀ ਕੀਤੀ ਹੈ?
ਹਾਂਜੀ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁਝ ਪਲੈਨਿੰਗ ਦੇ ਜਾਂ ਸਰਕਮਸਟੈਂਸਿਸ, ਇਹ ਤਾਂ ਇਹੀ ਅਫਸਰ ਜਾਣਦੇ ਆ, ਇਹਨਾਂ ਨੇ ਉਹ ਦਫ਼ਤਰ ਨੂੰ ਫਟਾਫਟ ਖਾਲੀ ਕਰਕੇ ਪੱਖੋਵਾਲ ਰੋਡ ਆ ਕੈਨਾਲ ਕਲੋਨੀ ਦੇ ਵਿੱਚ ਨਵਾਂ ਦਫ਼ਤਰ ਲੈ ਲਿਆ ਕਿਰਾਏ ਤੇ।
ਹੂੰ ਹੂੰ
ਉਹਦੀ ਫਟਾ ਉੱਥੇ ਜਦੋਂ ਇਹ ਸਾਰੀ ਸ਼ਿਫਟਿੰਗ ਅਦਲਾ ਬਦਲੀ ਹੋਈ ਤੇ ਮਿਸਟਰ ਅਰੁਣ ਕਾਲੀਆ ਉਦੋਂ ਡਿਵੀਜ਼ਨਲ ਮੈਨੇਜਰ ਸੀਗੇ ਮਾਲ ਰੋਡ ਤੇ ਵੀ, ਤੇ ਸ਼ਿਫਟਿੰਗ ਵੀ ਉਹਨਾਂ ਨੇ ਕਰਾਈ, ਉਹਨਾਂ ਦੇ ਟੈਨਿਓਰ 'ਚ ਹੋਈ।
ਹੂੰ
ਉੱਥੇ ਜਿਹੜਾ ਇਹ ਹੈ ਅਠਾਰਾਂ ਸੌ ਤਿੰਨ ਸਕੁਅਰ ਫੀਟ ਦੀ ਐਗਰੀਮੈਂਟ ਹੋਇਆ ਮਾਲਕ ਮਕਾਨ ਨਾਲ। ਸਰਕਾਰ ਦੇ ਤਹਿਸੀਲਦਾਰ ਸਾਹਿਬ ਦੇ ਅੱਗੇ ਜਾ ਕੇ ਲੀਜ਼ ਡੀਡ, ਰੈਂਟ ਡੀਡ ਜਿਹੜੀ ਹੈ ਉਹ ਐਗਜ਼ੀਕਿਊਟ ਹੋਈ।
ਹੂੰ
ਅਠਾਰਾਂ ਸੌ ਤਿੰਨ ਸਕੁਅਰ ਫੀਟ ਦੀ ਉਹ ਰੈਂਟ ਕਰ ਦਿੱਤਾ ਗਿਆ ਇੱਕ ਲੱਖ ਸਤਾਈ ਹਜ਼ਾਰ ਛੇ ਸੌ ਬਵੰਜਾ ਰੁਪਏ।
ਜੀ।
ਜਦੋਂ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਜਗ੍ਹਾ ਤਾਂ ਜਨਾਬ ਘੱਟ ਹੈ, ਮਤਲਬ ਕਿੱਡਾ ਘਪਲਾ ਹੋ ਗਿਆ ਜਾਂ ਅਣਦੇਖੀ ਹੋਈ ਜਾਂ ਜੋ ਵੀ ਕੀਤਾ ਗਿਆ, ਅਰੁਣ ਕਾਲੀਆ ਜੀ ਨੇ ਬਿਨਾਂ ਸੋਚੇ ਸਮਝੇ ਫਟਾਫਟ ਸਾਈਨ ਕਰਕੇ ਐਗਜ਼ੀਕਿਊਟ ਕਰਾਤੀ ਔਰ ਕਾਫੀ ਦੇਰ ਇਹ ਜਿਹੜਾ ਵਾ ਅਠਾਰਾਂ ਸੌ ਤਿੰਨ ਸਕੁਅਰ ਫੀਟ ਨਾਲ ਕਿਰਾਇਆ ਦਿੰਦੇ ਗਏ।
ਹੂੰ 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 ਹੁਣ ਅਰੁਣ ਕਾਲੀਆ ਜੀ ਦੀ ਵੀ ਭੂਮਿਕਾ ਦੱਸੋ, ਉਹ ਬਤੌਰ ਕੀ ਸੀਗੇ, ਕਿਸ ਤਰ੍ਹਾਂ ਉਹ ਕੰਮ ਕਰਦੇ ਸੀਗੇ?
ਅਰੁਣ ਕਾਲੀਆ ਜੀ ਬਹੁਤ ਪੁਰਾਣੇ ਅਫਸਰ ਸੀ, ਲੁਧਿਆਣੇ ਤੋਂ ਹੀ ਕਾਫੀ ਦੇਰ ਤੋਂ ਲੁਧਿਆਣੇ ਹੋਲ ਲਾਈਫ ਹੀ ਮੇਰਾ ਖਿਆਲ ਉਹ ਲੁਧਿਆਣੇ ਹੀ ਰਹੇ ਹੈ, ਸਮਰਾਲਾ ਵੀ ਵਿੱਚ ਗਏ ਹੈ ਤੇ ਲੋਕਲ ਰੈਜ਼ੀਡੈਂਟ ਹੈ ਤੇ ਉਹਨਾਂ ਦੇ ਟਨਿਓਰ 'ਚ ਹੀ ਇਹ ਸਾਰਾ ਕੁਝ ਹੋਇਆ।
ਹੂੰ
ਕਮਾਲ ਹੈ ਵੀ ਪਬਲਿਕ ਮਨੀ ਜਿਹੜੀ ਹੈ ਉਹ ਅਠਾਰਾਂ ਸੌ ਤਿੰਨ ਨਾਲ ਰੈਂਟ ਦੇਈ ਗਏ।
ਹੂੰ
ਮੈਂ ਅਰੁਣ ਕਾਲੀਆ ਜੀ ਔਰ ਕਈ ਅਫਸਰਾਂ ਨੂੰ, ਰੀਜਨਲ ਆਫਿਸ ਦੇ ਅਫਸਰਾਂ ਨੂੰ ਵੀ ਜਾ ਕੇ ਦੱਸਦਾ ਰਿਹਾ ਕਿ ਜਨਾਬ ਇਹ ਗਲਤ ਹੋ ਰਿਹਾ, ਗਲਤ ਹੋ ਗਿਆ, ਗਲਤ ਹੋ ਗਿਆ।
ਹੂੰ
ਪਹਿਲੇ ਇਹ ਗੁੰਗੇ ਬਣੇ ਰਹੇ, ਜਦੋਂ ਜ਼ਿਆਦਾ ਆਵਾਜ਼ ਉੱਠੀ, ਆਰ ਟੀ ਆਈ ਪੈ ਗਈਆਂ, ਲੋਕਾਂ ਨੇ ਪਾਤੀਆਂ ਤੇ ਇਹਨਾਂ ਨੂੰ ਧਿਆਨ ਆਇਆ, ਇਹਨਾਂ ਨੇ ਦੁਬਾਰਾ ਉਹਦੀ ਮੈਜ਼ਰਮੈਂਟ ਕਰਾਉਣੀ ਸ਼ੁਰੂ ਕਰਤੀ, ਜਿਹਦੇ ਵਿੱਚ ਇੱਕ ਆਰਕੀਟੈਕਟ ਨੇ ਜਿਹਨੂੰ ਇਹਨਾਂ ਨੇ ਫੀਸ ਵੀ ਦਿੱਤੀ ਹੈ, ਇਹਦਾ ਮਤਲਬ ਆਫੀਸ਼ੀਅਲ ਬੁਲਾਇਆ ਗਿਆ, ਉਹਨੇ ਉਹਦੇ ਤੇ ਦਿਖਾਤਾ ਕਿ ਇਹ ਜਗ੍ਹਾ ਪੰਦਰਾਂ ਸੌ ਅਠਾਸੀ ਸਕੁਅਰ ਫੀਟ ਹੈ, ਨਾ ਕਿ ਅਠਾਰਾਂ ਸੌ ਤਿੰਨ ਸਕੁਅਰ ਫੀਟ ਹੈ।
ਹੂੰ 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 ਅੱਛਾ, ਪਹਿਲਾਂ ਕਿੰਨੀ ਸੀ ਤੇ ਕਿੰਨਾ ਇਹਦਾ ਜਗ੍ਹਾ ਦਾ ਖੁਲਾਸਾ ਹੋਇਆ ਵੀ ਕਿੰਨੀ ਸੀਗੀ ਫਿਰ?
ਇਹ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਅਠਾਰਾਂ ਸੌ ਔਰ ਸੋਲਾਂ ਸੌ, ਦੋ ਸੌ ਕਿੰਨੇ ਸਕੁਅਰ ਫੀਟ ਦਾ ਘਪਲਾ ਚੱਲਦਾ ਰਿਹਾ।
ਹੂੰ ਜੀ।
ਉਸ ਤੋਂ ਬਾਅਦ ਇਹ ਜਿਹੜਾ ਘਪਲਾ ਚੱਲਦਾ ਰਿਹਾ, ਜਦੋਂ ਕੰਪਲੇਂਟਸ ਐਂਡ ਆਰ ਟੀ ਆਈ ਚੱਲੀਆਂ ਤੇ ਨੈਚੁਰਲੀ ਹੈ ਵੀ ਜਦੋਂ ਗਬਨ ਫੜਿਆ ਜਾਂਦਾ ਹੈ, ਚੋਰ ਫੜਿਆ ਜਾਂਦਾ ਹੈ, ਹੇਰਾਫੇਰੀ ਕਰਦਾ ਬੰਦਾ ਫੜਿਆ ਜਾਂਦਾ ਹੈ ਤੇ ਉਹਨੂੰ ਘਬਰਾਹਟ ਹੁੰਦੀ ਹੈ।
ਹੂੰ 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 ਰਕੇਸ਼ ਜੀ, ਜਦੋਂ ਇਸ ਤਰੀਕੇ ਦੇ ਨਾਲ ਇਹ ਘਪਲਾ ਕਹਿ ਰਹੇ ਵੀ ਫੜਿਆ ਗਿਆ ਆ, ਪਰ ਇਹ ਜਿਹੜਾ ਫਾਇਦਾ ਹੁੰਦਾ ਹੈ ਰੈਂਟ ਦਾ ਜਾਂ ਆਪਾਂ ਵਧਾ ਘਟਾ ਕੇ ਸ਼ੋਅ ਕਰਦੇ ਆ, ਇਹ ਪਰਸਨਲੀ ਇੱਕ ਬੰਦੇ ਨੂੰ ਹੁੰਦਾ ਜਾਂ ਕੰਪਨੀ ਨੂੰ ਹੁੰਦਾ ਜਾਂ ਸਾਰੇ ਮਿਲ ਕੇ ਖਾਂਦੇ ਨੇ ਇਹ?
ਇਹਦੇ ਇਹਦੇ ਬਾਰੇ ਮੈਂ, ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਤੱਥ ਮੇਰੇ ਕੋਲ ਨਹੀਂ ਹੈ, ਇਹ ਰੱਬ ਹੀ ਜਾਣਦਾ ਕਿ ਇਹਨਾਂ ਨੇ ਇੱਕ ਨੇ ਕੀਤਾ, ਦੋ ਨੇ ਕੀਤਾ, ਇਹ 'ਚ ਕੌਣ ਕੌਣ ਇਨਵੋਲਵ ਸੀ।
ਹੂੰ ਨਹੀਂ, ਇਹ ਜਾਣੇ ਅਣਜਾਣੇ 'ਚ ਵੀ ਹੋ ਸਕਦਾ।
ਇਹ ਐਡਾ ਵੱਡੀ ਬਲੰਡਰ ਜਾਣੇ ਅਣਜਾਣੇ 'ਚ ਨਹੀਂ ਹੋ ਸਕਦੀ ਜੀ, ਐਡੀ ਵੱਡੀ ਬਲੰਡਰ ਹੈ ਜੀ, ਪਬਲਿਕ ਮਨੀ ਹੈ ਜੀ।
ਹੂੰ ਹੂੰ
ਤੁਸੀਂ ਆਪ ਸੋਚੋ ਸਰ, ਇੱਦਾਂ ਤਾਂ ਫਿਰ ਹਰ ਚੀਜ਼ ਹੀ ਜਾਣੇ ਅੰਦਾਜ਼ੇ, ਬੋਫਰਸ ਕਾਂਡ ਵੀ ਜਾਣੇ ਅਣਜਾਣੇ 'ਚ ਹੋ ਗਿਆ, ਉਹਨੂੰ ਵੀ ਮਾਫ ਕਰ ਦਿਓ।
ਹੂੰ ਹੂੰ
ਫਿਰ ਤਾਂ ਕੋਰਟਸ ਜਿਹੜੀਆਂ ਆਨਰੇਬਲ ਕੋਰਟਸ ਹੈ ਉਹ ਵੀ ਹਰ ਇੱਕ ਨੂੰ ਮਾਫ ਕਰੀ ਜਾਣ ਵੀ ਜਾਣੇ ਅੰਦਾਜ਼ੇ ਜਾਣੇ ਅਣਜਾਣੇ 'ਚ ਹੋਇਆ।
ਹੂੰ ਮਤਲਬ ਇਹ ਸੋਚੀ ਸਮਝੀ ਸਾਜ਼ਿਸ਼ ਹੈਗੀ ਹੈ।
ਯੈਸ, ਉਸ ਤੋਂ ਬਾਅਦ ਦੀਆਂ ਵੀ ਹਰਕਤਾਂ ਦੇਖੋ ਨਾ ਜੀ ਵੀ ਇਹ ਜਾਣੇ ਅਣਜਾਣੇ ਹੈ ਕਿ ਕੀ ਕੀ ਹੋਇਆ ਵਾ।
ਹੂੰ ਹੂੰ ਜੀ ਹਾਂਜੀ, ਅੱਗੇ।
ਹਾਂ, ਆ ਹੁਣ ਅੱਗੇ ਆਰ ਟੀ ਆਈ 'ਚ ਵਰੁਣ ਜੀ ਇੱਕ ਖੁਲਾਸਾ ਹੋਇਆ ਵੈ।
ਹੂੰ
ਇਹ ਹੈਗੀ ਹੈ ਜੀ ਜਿਹਦੇ ਵਿੱਚ ਚੇਅਰਮੈਨ ਸਾਹਿਬ ਉਦੋਂ ਦੇ ਜਿਹੜੇ ਮਿਸਟਰ ਰਾਧਾ ਕ੍ਰਿਸ਼ਨਨ ਸੀ ਐਮ ਡੀ ਸੀਗੇ, ਉਹ ਲਿਖ ਰਹੇ ਹੈ, ਇਹ ਆਰ ਟੀ ਆਈ 'ਚ ਆਫਿਸ ਆਰਡਰ ਦੀ ਕਾਪੀ ਸਾਡੇ ਕੋਲ ਆਈ ਹੈ, ਉਹ 'ਚੋਂ ਕਹਿੰਦੇ ਹੈ ਕਿ ਅਰੁਣ ਕਾਲੀਆ ਨੂੰ ਅਸੀਂ ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਚਾਰਜ ਸ਼ੀਟ ਇਸ਼ੂ ਕੀਤੀ।
ਹੂੰ ਹੂੰ ਹੂੰ
ਇੱਕੀ ਮਈ ਦੋ ਹਜ਼ਾਰ ਇੱਕੀ ਨੂੰ, ਜਦੋਂ ਕਿ ਅਰੁਣ ਕਾਲੀਆ ਜੀ ਨੇ ਰਿਟਾਇਰ ਹੋਣਾ ਸੀ ਇਕੱਤੀ ਮਈ ਦੋ ਹਜ਼ਾਰ ਇੱਕੀ ਨੂੰ, literally after nine days, ten days, ਠੀਕ ਹੈ ਜੀ।
ਹੂੰ
ਉਹ 'ਚ ਲਿਖਿਆ ਜਾ ਰਿਹਾ, ਜਿਹੜੀ ਬੜੀ ਹਾਸੇਪ੍ਰਦ ਚੀਜ਼ ਹੈ, ਇੱਕੀ ਪੰਜ ਨੂੰ ਚਾਰਜ ਸ਼ੀਟ ਦਿੱਤੀ, ਚੌਵੀ ਪੰਜ ਨੂੰ ਕਾਲੀਆ ਸਾਹਿਬ ਨੇ ਉਹਦਾ ਜਵਾਬ ਵੀ ਦੇ ਦਿੱਤਾ, ਰਿਪਲਾਈ ਦੇ ਦਿੱਤਾ, ਤੇ ਪੱਚੀ ਪੰਜ ਨੂੰ ਵੈਰੀ ਨੈਕਸਟ ਡੇ ਸਵੇ ਅਗਲੇ ਦਿਨ ਚੇਅਰਮੈਨ ਸਾਹਿਬ ਨੇ ਉਹਨੂੰ ਤਿੰਨ ਲੱਖ ਚੌਂਹਠ ਹਜ਼ਾਰ ਪੰਜ ਸੌ ਬਹੱਤਰ ਪੰਜ ਸੌ ਇਕਤਾਲੀ ਰੁਪਏ ਦੀ ਪੈਨਲਟੀ ਲਾਤੀ ਵੀ।
ਹੂੰ ਹੂੰ ਜੀ ਹੂੰ ਮਤਲਬ ਆ ਦੋ ਤਿੰਨ ਦਿਨ ਦੇ ਪ੍ਰੋਸੈਸ ਦੇ ਵਿੱਚ ਹੀ ਸਾਰਾ ਮੈਟਰ ਸੋਲਵ ਵੀ ਹੋ ਗਿਆ, ਕ੍ਰੀਏਟ ਵੀ ਹੋ ਗਿਆ।
ਹਾਂ, ਯੈਸ ਯੈਸ, ਜਲਦੀ।
ਮਤਲਬ ਇੰਨੀ ਜਲਦੀ ਕੰਮ ਹੁੰਦਾ ਆ?
ਹਾਂ ਹਾਂ, ਇਹ ਤੁਸੀਂ ਜਾਣਦੇ ਹੋ ਕਿ ਕਿੱਦਾਂ ਹੁੰਦਾ ਹੈ, ਪਬਲਿਕ ਜ਼ਿਆਦਾ ਜਾਣਦੀ ਕਿ ਇੰਸ਼ੋਰੈਂਸ ਕੰਪਨੀ 'ਚ ਲੋਕਾਂ ਦਾ ਕੰਮ ਕਿੰਨੀ ਜਲਦੀ ਹੁੰਦਾ ਹੈ।
ਹਾਂ। ਹੂੰ ਨਹੀਂ, ਤੁਸੀਂ ਵੀ ਮਤਲਬ ਚੌਂਤੀ ਸਾਲ ਕਹਿੰਦੇ ਹੋ ਲਾਏ ਆ, ਮਤਲਬ ਕਿਸ ਤਰੀਕੇ ਨਾਲ ਕੰਮ ਹੁੰਦਾ ਇਹ ਵੀ ਜਰਾ ਦਰਸ਼ਕਾਂ ਨੂੰ ਦੱਸ ਦਿਓ।
ਇੱਥੋਂ ਹੀ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਕਿੰਨਾ ਸਪੀਡੀ ਹੈੱਡ ਚੇਅਰਮੈਨ ਸਾਹਿਬ ਬੈਠਦੇ ਆ ਮਦਰਾਸ, ਅਰੁਣ ਕਾਲੀਆ ਜੀ ਬੈਠਦੇ ਲੁਧਿਆਣੇ, ਤੇ ਇੱਕੀ ਨੂੰ ਚਾਰਜ ਸ਼ੀਟ ਉਹ ਕਿੱਦਾਂ ਚੱਲੀ, ਕਿੱਦਾਂ ਆਈ, ਕਦੋਂ ਪਹੁੰਚੀ।
ਹਾਂ। ਹੂੰ ਜੀ। ਹੂੰ
ਔਰ ਇਹ ਚਾਰਜ ਸ਼ੀਟ ਹੈ, ਇਹ ਕੋਈ ਮਜ਼ਾਕ ਨਹੀਂ ਹੈ ਵੀ WhatsApp ਤੇ ਕਿਸੇ ਨੂੰ ਭੇਜ ਦਿਓ ਜਾਂ ਕਿਸੇ ਨੂੰ ਮੇਲ ਤੇ ਭੇਜ ਦਿਓ।
ਹੂੰ ਹੂੰ ਜੀ।
ਚੌਵੀ ਪੰਜ ਨੂੰ ਜਨਾਬ ਇਹਨਾਂ ਨੇ ਜਵਾਬ ਦੇ ਦਿੱਤਾ ਔਰ ਪੱਚੀ ਪੰਜ ਨੂੰ ਜਵਾਬ ਦਿੰਦੇ ਹੀ ਪੱਚੀ ਪੰਜ ਨੂੰ ਚੇਅਰਮੈਨ ਸਰ ਨੇ ਉਹਦਾ ਫੈਸਲਾ ਵੀ ਕਰਤਾ।
ਹੂੰ ਹੂੰ
ਜਦੋਂ ਕਿ ਮੇਰੇ ਹਿਸਾਬ ਨਾਲ ਇਹ ਜਿਹੜਾ ਵੈ, ਇਹਦਾ ਮਤਲਬ ਅਰੁਣ ਕਾਲੀਆ ਜੀ ਨੇ ਆਪਣਾ ਜਵਾਬ ਜਿਹੜਾ ਵੈ ਉਹ ਸਿੱਧਾ ਚੇਅਰਮੈਨ ਸਰ ਨੂੰ ਸਾਹਮਣੇ ਟੇਬਲ ਤੇ ਹੀ ਜਾ ਕੇ ਦਿੱਤਾ ਲੱਗਦਾ ਵੈ, ਜਦੋਂ ਕਿ ਉਸ ਤੇ ਪਹਿਲੇ ਕਈ ਅਫਸਰਾਂ ਨੇ ਰਿਕਮੈਂਡ ਕਰਨਾ ਹੁੰਦਾ ਹੈ।
ਹੂੰ ਹੂੰ ਹੂੰ
ਰਿਕਮੈਂਡ ਏਜੀਐਮ ਸਰ ਕਰਨਗੇ, ਚੀਫ ਮੈਨੇਜਰ ਸਰ ਕਰਨਗੇ, ਜੀਐਮ ਰਿਕਮੈਂਡ ਕਰਨਗੇ, ਚੇਅਰ
ਨਹੀਂ, ਇਹਦਾ ਮਤ ਇਹਦਾ ਮਤਲਬ ਕੀ ਨਿਕਲਦਾ ਜਿਹੜਾ ਤਿੰਨ ਚਾਰ ਦਿਨਾਂ 'ਚ ਹੀ ਪਤਾ ਲੱਗਦਾ, ਚਾਰਜ ਸ਼ੀਟ ਦਾਇਰ ਹੁੰਦੀ ਔਰ ਫੈਸਲਾ ਵੀ ਆ ਜਾਂਦਾ, ਇਹ ਇੰਨੀ ਕੁਇਕ ਸਰਵਿਸ?
ਜੀ। ਹਾਂਜੀ, ਉਹਦੇ ਰਿਲੇਟਡ ਵੀ ਮੈਂ ਤੁਹਾਨੂੰ ਥੋੜਾ ਜਿਹਾ ਅੱਗੇ ਦੱਸਾਂਗਾ ਜੀ।
ਹੂੰ
ਉਸ ਤੋਂ ਬਾਅਦ ਤਿੰਨ ਲੱਖ ਚੌਂਹਠ ਹਜ਼ਾਰ ਜਿੰਨੀ ਵੀ ਰਿਕਵਰੀ ਹੋ ਗਈ, ਇਹ ਕਾਲੀਆ ਸਾਹਿਬ ਹਫਤੇ ਬਾਅਦ ਰਿਟਾਇਰ ਹੋ ਗਏ।
ਹੂੰ
ਪੱਚੀ ਨੂੰ ਇਹਨਾਂ ਨੂੰ ਚਾਰ ਪੈਨਲਟੀ ਲੱਗੀ, ਹਫਤੇ 'ਚ ਰਿਟਾਇਰ ਹੋ ਗਏ ਪੰਜ ਦਿਨ 'ਚ।
ਹੂੰ ਜੀ।
ਤੇ ਇਹ ਬਟ ਨੈਚੁਰਲ ਹੈ, ਜੋ ਕੰਪਨੀ ਦਾ ਸਿਸਟਮ ਹੈ, ਸਰਕਾਰ ਦਾ ਸਿਸਟਮ ਹੈ ਕਿ ਇਹਨਾਂ ਦੇ ਜਿਹੜੇ ਟਰਮੀਨਲ ਬੈਨੀਫਿਟਸ ਹੋਣਗੇ, ਇਕੱਤੀ ਨੂੰ ਜਦੋਂ ਰਿਟਾਇਰ ਹੋਏ ਹੋਣਗੇ, ਇਹ ਤਿੰਨ ਲੱਖ ਚੌਂਹਠ ਹਜ਼ਾਰ ਜੋ ਵੀ ਪੈਨਲਟੀ ਹੈ ਇਹਨਾਂ ਦੀ ਟਰਮੀਨਲ ਬੈਨੀਫਿਟ ਚੋਂ ਕੱਟ ਲਿੱਤੇ ਜਾ ਗਏ ਹੋਣਗੇ।
ਹੂੰ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਬੜੀ ਇਹ ਫਿਰ ਆਰਟੀਆਈ 'ਚ ਇੱਕ ਚੀਜ਼ ਆ ਰਹੀ ਹੈ ਕਿ ਮੈਡਮ ਰਾਧਿਕਾ ਦੇ ਸਾਈਨ ਹੈ, ਜਿਹੜੇ ਜਨਰਲ ਮੈਨੇਜਰ ਐਚ ਆਰ ਸੀਗੇ,
ਹੂੰ ਹੂੰ ਇਹ ਕਿਸ ਵੇਲੇ ਦੇ ਤੇ ਉਹ ਵੀ ਜ਼ਰੂਰ।
ਅਠਾਈ ਜੂਨ ਤੇਈ, ਮਤਲਬ ਰਿਟਾਇਰਮੈਂਟ ਮਈ ਇੱਕੀ ਚ ਹੋਈ, ਦੋ ਸਾਲ ਬਾਅਦ ਇਹ ਜਿਹੜਾ ਵੈ ਚੇਅਰ ਆਪਣਾ ਜੀਐਮ ਮੈਡਮ ਰਾਧਿਕਾ ਐਚ ਆਰ ਜਿਹੜੇ ਹੈ ਉਹ ਲਿਖ ਰਹੇ ਹੈ ਕਿ ਕੰਪਨੀ ਨੇ ਕਾਲੀਆ ਸਾਹਿਬ ਦੀ ਰਿਪਰੈਜ਼ੈਂਟੇਸ਼ਨ ਨੂੰ ਪੜ੍ਹਿਆ, ਦੇਖਿਆ ਤੇ ਕੰਪਨੀ ਨੇ ਨਤੀਜੇ ਤੇ ਆਏ ਨਿਚੋੜ ਕੱਢਿਆ ਕਿ ਜੀ ਇਹ ਬਹੁਤ ਵੱਡਾ ਫਰਾਡ ਨਹੀਂ ਹੈ, ਕੁਝ ਨਹੀਂ ਕੀਤਾ ਗਿਆ, ਕੋਈ ਮਿਸ ਐਪਰੋਪ੍ਰੀਏਸ਼ਨ ਆਫ ਫੰਡਸ ਨਹੀਂ ਹੈ।
ਠੀਕ ਹੈ। ਹੂੰ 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 ਹੂੰ
ਮੈਨੂੰ ਸਮਝ ਨਹੀਂ ਆਉਂਦੀ ਮਿਸ ਐਪਰੋਪ੍ਰੀਏਸ਼ਨ ਆਫ ਫੰਡਸ ਕੀ ਹੁੰਦੇ ਆ।
ਜੀ।
ਠੀਕ ਹੈ ਜੀ, ਉਹਦੇ ਵਿੱਚ ਇਹਨਾਂ ਨੂੰ ਆਫਿਸ ਫੇਵਰ ਹੀ ਹੈ, ਇਹਨੂੰ ਫੇਵਰ ਹੀ ਕਹਿ ਸਕਦੇ ਹੋ।
ਹੂੰ
ਇਹਦੀ ਇਨਕੁਆਇਰੀ ਕਰਾ ਲਈ ਜਾਏ, ਚਾਹੇ ਸੁਪਰੀਮ ਕੋਰਟ ਤੋਂ, ਚਾਹੇ ਆਨਰੇਬਲ ਹਾਈ ਕੋਰਟ ਤੋਂ।
ਹੂੰ
ਇਹਨਾਂ ਨੂੰ ਪੰਜਾਹ ਪਰਸੈਂਟ ਜਿਹੜੀ ਹੈ ਪੈਨਲਟੀ ਵੇਵ ਕਰਤੀ ਗਈ।
ਹੂੰ
ਕਮਾਲ ਦੀ ਗੱਲ ਹੈ ਵੀ ਦੋ ਸਾਲ ਬਾਅਦ ਇੱਕ ਬੰਦਾ ਰਿਟਾਇਰ ਹੋਣ ਦੇ ਘਰ ਜਾ ਕੇ ਬੈਠ ਗਿਆ।
ਹੂੰ
ਔਰ ਉਹਦੇ ਕੋਲ ਇਹਦੇ 'ਚ ਇੱਕ ਚੀਜ਼ ਹੋਰ ਵੀ ਹੈ ਕਿ ਜਦੋਂ ਵੀ ਉਹਨਾਂ ਨੇ, ਕਾਲੀਆ ਸਾਹਿਬ ਨੇ ਜੇ ਪੈਸੇ ਰਿਕਵਰ ਕਰਾਣੇ ਸੀ, ਉਹਨਾਂ ਕੋਲ ਇੱਕੋ ਹੀ ਆਪਸ਼ਨ ਸੀ ਕਿ ਹਾਈ ਕੋਰਟ 'ਚ ਕੇਸ ਲਗਾਉਂਦੇ।
ਹੂੰ ਹੂੰ
ਹਾਈ ਕੋਰਟ 'ਚ ਵੀ ਨਹੀਂ ਗਏ ਤੇ ਕੰਪਨੀ ਨੇ ਸਪੈਸ਼ਲ ਫੇਵਰ ਦੇ ਕੇ ਐਜ਼ ਏ ਸਪੈਸ਼ਲ ਕੇਸ ਉਹਨਾਂ ਨੂੰ ਅੱਧੇ ਪੈਸੇ ਰਿਫੰਡ ਕਰਤੇ।
ਇਹ ਸਿੱਧੇ ਸ਼ਬਦਾਂ 'ਚ ਕੀ ਮਤਲਬ ਨਿਕਲਦਾ ਇਸ ਸਾਰੇ ਦਾ?
ਇਹ ਇਹ ਵਰੁਣ ਜੀ, ਤੁਸੀਂ ਜਾਣੀ ਜਾਣੋ,
ਨਹੀਂ ਨਹੀਂ, ਤੁਸੀਂ ਦੱਸੋ ਸਿੱਧੇ ਸ਼ਬਦਾਂ 'ਚ ਕੀ ਮਤਲਬ ਨਿਕਲਦਾ?
ਇਹ ਸਾਰੀ ਇਹ ਸਾਰੀ ਮਿਲੀ ਭਗਤੀ ਔਰ ਸਾਰਾ ਕੁਝ ਜਿਹੜਾ ਵੈ ਵਨ ਉਹਨਾਂ ਦੇ ਉਹਨਾਂ ਨੂੰ ਇੱਕ ਸਪੈਸ਼ਲ ਟਰੀਟਮੈਂਟ ਦੇ ਕੇ, ਪਤਾ ਨਹੀਂ ਉਹਨਾਂ ਦੇ ਵਿੱਚ ਕੀ ਖਾਸੀਅਤ ਸੀ ਜਿਹੜਾ ਕਿ ਉਹਨਾਂ ਨੂੰ ਸਪੈਸ਼ਲ ਫੇਵਰ ਕਰਤੀ ਗਈ।
ਹੂੰ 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 ਹੂੰ
ਉਸ ਤੋਂ ਬਾਅਦ ਇੱਕ ਹੋਰ ਆਰਟੀਆਈ ਚ ਖੁਲਾਸਾ ਆਇਆ ਜੀ ਤੇਰਾਂ ਬਾਰਾਂ ਚੌਵੀ ਨੂੰ, ਮਤਲਬ ਫਰਦਰ ਫਿਰ ਉਹ ਮੈਡਮ ਕੋਈ ਮੈਡਮ ਜਨਰਲ ਮੈਨੇਜਰ ਹੈ, ਮੈਡਮ ਕਲਾਵਨੀ, ਮੈਨੂੰ ਪੂਰਾ ਨਾਮ ਨਹੀਂ ਆਂਦਾ ਕਹਿਣਾ, ਤੇ ਉਹ ਜੀਐਮ ਹੈਗੇ ਆ।
ਹੂੰ ਜੀ, ਠੀਕ ਹੈ, ਠੀਕ ਹੈ। ਉਹ ਉਹ ਵੀ ਡੇਟ ਵੀ ਨਾਲ ਦੀ ਨਾਲ ਦੱਸੀ ਜੀ।
ਹਾਂ ਹਾਂ ਉਹ ਅੱਜ ਵੀ ਉੱਥੇ ਹੈੱਡ ਆਫਿਸ ਬੈਠਦੇ ਆ।
ਠੀਕ ਹੈ, ਇਹ ਚੇਨਈ ਦੇ ਵਿੱਚ ਹੈੱਡ ਆਫਿਸ?
ਹਾਂ, ਚੇਨਈ 'ਚ ਹੈੱਡ ਆਫਿਸ ਹੈ।
ਠੀਕ ਹੈ।
ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹ ਮੈਡਮ ਨੇ ਵੀ ਕਰਤਾ ਕਿ ਬੋਰਡ ਨੇ ਡਿਸਾਈਡ ਕੀਤਾ ਹੈ ਕਿ ਇਹ ਬਹੁਤ ਵੱਡਾ ਘਪਲਾ ਨਹੀਂ, ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ ਗਿਆ।
ਹੂੰ ਹੂੰ
ਇਹ ਆ ਪਈ ਹੈ ਜੀ ਆਰਟੀਆਈ, ਇਹ ਕੁਛ ਨਹੀਂ ਕੀਤਾ ਗਿਆ, ਇਸ ਲਈ ਜਿਹੜੀ ਰਿਮੇਨਿੰਗ ਵੀ ਪੰਜਾਹ ਪਰਸੈਂਟ ਅਮਾਉਂਟ ਹੈ ਉਹ ਵੀ ਰਿਫੰਡ ਕਰਤੀ ਗਈ।
ਹੂੰ ਮਤਲਬ ਪਹਿਲੇ ਪੈਨਲਟੀ ਲੱਗੀ, ਫਿਰ ਉਸ ਤੋਂ ਬਾਅਦ ਜਿਹੜਾ ਪੰਜਾਹ ਪਰਸੈਂਟ ਰਹਿ ਗਿਆ ਉਹ ਵੀ ਖਤਮ, ਮਤਲਬ ਜ਼ੀਰੋ ਹੋ ਗਿਆ।
ਹਾਂਜੀ ਹਾਂ ਜੀ ਹਾਂ, ਨਾਲ ਉਹਦੇ ਚ ਇੱਥੇ ਲਿਖਿਆ ਜਾ ਰਿਹਾ, R O is advised to refund the amount recovered from Mister Arun Kalia, manager retired.
ਹੂੰ ਹੂੰ
ਨਾਲ ਉਹ ਕਹਿੰਦੇ ਆ ਕਿ ਇਹਦੀ ਜਿਹੜੀ ਰਿਕਵਰੀ ਹੈ, ਜਿਹੜਾ ਤਿੰਨ ਲੱਖ ਚੌਂਹਠ ਹਜ਼ਾਰ ਓਨਰ ਨੂੰ, ਲੈਂਡਲੋਰਡ ਨੂੰ ਗਿਆ, ਇਹਦੀ ਰਿਕਵਰੀ ਇਹਦੀ ਹੈ ਜਿਹੜੀ ਤੁਸੀਂ ਕੋਰਟ ਦੇ ਥਰੂ ਲੀਗਲ ਕਰੋ।
ਹੂੰ ਹੂੰ ਠੀਕ ਹੈ।
ਇਹਨਾਂ ਨੂੰ ਮੈਂ ਪੁੱਛਦਾ ਵਾਂ ਕਿ ਜਿਹੜਾ ਇਹ ਛੇ ਮਹੀਨੇ ਦਾ ਅਸੀਂ ਸਿਕਿਉਰਿਟੀ ਦਿੱਤੀ ਸੀਗੀ ਲੈਂਡਲੋਰਡ ਨੂੰ, ਉਹ ਤਾਂ ਅੱਜ ਤੱਕ ਰਿਫੰਡ ਨਹੀਂ ਹੋਇਆ, ਜਦੋਂ ਕਿ ਇਕੱਤੀ ਮਾਰਚ ਮਾਰਚ ਦੋ ਹਜ਼ਾਰ ਬਾਈ ਚ ਤਾਂ ਆਫਿਸ ਖਾਲੀ ਕਰਤਾ, ਅੱਜ ਛੱਬੀ ਮਾਰਚ ਆਉਣ ਮਾਰਚ ਦੋ ਹਜ਼ਾਰ ਛੱਬੀ ਆਉਣ ਵਾਲੀ ਹੈ, ਤੇ ਇਹ ਬੈਲੈਂਸ ਵੀ ਕਿੱਦਾਂ ਕੋਰਟ ਚੋਂ ਅਸੀਂ ਲਵਾਂਗੇ?
ਹੂੰ ਹੂੰ ਹੂੰ
ਇਹ ਪਬਲਿਕ ਮਨੀ ਹੈ ਜਨਾਬ, ਇਹ ਕਿਸੇ ਦੀ ਆਪਣੀ ਮਨੀ ਨਹੀਂ ਹੈ।
ਹੂੰ ਜੀ ਹੂੰ
ਕੋਰਟ ਦੇ ਵਿੱਚ ਲੈਣ ਲਈ ਪਹਿਲੇ ਤਾਂ ਆਪਾਂ ਹਜ਼ਾਰਾਂ ਰੁਪਏ ਕੰਪਨੀ ਜਿਹੜੀ ਹੈ ਲਾਇਰ ਨੂੰ ਫੀਸ ਦੇਗੀ, ਫਿਰ ਉਸ ਤੋਂ ਬਾਅਦ ਇਹਦੇ ਤੇ ਜਨਾਬ ਸਟੈਂਪ ਡਿਊਟੀ, ਕੋਰਟ ਫੀ ਲੱਗਣੀ ਹੈ ਰਿਕਵਰੀ ਸੂਟ ਫਾਈਲ ਕਰਨ ਲਈ, ਤੇ ਉਹਨੂੰ ਤਾਂ ਜਨਾਬ ਕਈ ਸਾਲ ਲੱਗਣਗੇ।
ਹੂੰ ਹੂੰ
ਪਬਲਿਕ ਮਨੀ ਲੁੱਟ ਰਹੀ ਹੈ, ਲੁੱਟ ਰਹੀ ਹੈ, ਲੁੱਟੀ ਜਾ ਰਹੀ ਹੈ, ਕੋਈ ਬੋਲਣ ਨੂੰ ਤਿਆਰ ਨਹੀਂ ਆ।
ਹੂੰ ਫਿਰ ਤੁਸੀਂ ਕਿਉਂ, ਰਕੇਸ਼ ਜੀ, ਸਵਾਲ ਇਹ ਹੈ ਵੀ ਤੁਸੀਂ ਕਿਉਂ ਇਹ ਬੀੜਾ ਚੁੱਕਿਆ ਸਾਰਾ?
ਇਹ ਮੈਂ ਤਾਂ ਇਹ ਚਾਹੁੰਦਾ ਜੀ ਕਿ ਕਮ ਸੇ ਕਮ ਜਿਹੜੀ ਸੱਚਾਈ ਹੈ, ਜਿਹੜੇ ਕਰਪਟ ਲੋਕ ਹੈ, ਜਿਹੜੇ ਹੇਰਾਫੇਰੀ ਕਰ ਰਹੇ ਸਾਡੇ ਪੈਸੇ ਦੇ, ਪਬਲਿਕ ਮਨੀ ਤੇ ਨੂੰ ਲੁੱਟ ਰਹੇ ਹੈ, ਉਹਨਾਂ ਨੂੰ ਹਾਈਲਾਈਟ ਕੋਈ ਤਾਂ ਕਰੇ ਨਾ ਜੀ।
ਹੂੰ ਹੂੰ
ਜੇ ਹਾਈਲਾਈਟ ਨਹੀਂ ਕਰੋਗੇ ਤਾਂ ਆਉਣ ਵਾਲੇ ਦੇਸ਼, ਆਉਣ ਵਾਲੇ ਬੱਚਿਆਂ ਦਾ ਫਿਊਚਰ ਦੇਸ਼ ਦੇ ਵਿੱਚ ਬਹੁਤ ਅੰਧੇ ਅੰਧਕਾਰਮਈ ਹੁੰਦਾ ਜਾ ਰਿਹਾ।
ਜੀ। ਇਹ ਜਿਵੇਂ ਇਹ ਤੁਹਾਡੀ ਇਹ ਕਾਗਜ਼ੀ ਕਾਰਵਾਈ ਸ਼ੁਰੂ ਹੋਈ, ਤਕਰੀਬਨ ਦਸ ਸਾਲ ਹੋ ਗਏ ਇਹਨੂੰ?
ਇਹ ਦੋ ਹਜ਼ਾਰ ਸਤਾਰਾਂ ਚ ਦਫ਼ਤਰ ਸ਼ਿਫਟ, ਆਫਿਸ ਸ਼ਿਫਟ ਹੋਇਆ ਜੀ। ਉਸ ਤੋਂ ਬਾਅਦ ਹੌਲੀ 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 ਕਈ ਲੋਕਾਂ ਨੇ ਆਰਟੀਆਈ ਸਾਰੀਆਂ ਇਨਫੋਰਮੇਸ਼ਨ ਗੈਦਰ ਕੀਤੀਆਂ ਜੀ।
ਹੂੰ ਤੇ ਹੁਣ ਇਹ ਕਨਕਲੂਜਨ ਕੀ ਨਿਕਲਦਾ ਆ, ਜਿੱਦਾਂ ਤੁਸੀਂ ਇਹ ਸਾਰੀ ਚੋਰੀ ਠੱਗੀ ਫੜ ਲਈ ਹੈ ਤੁਸੀਂ?
Conclusion ਤੋਂ ਬਾਅਦ ਮੈਂ ਤਾਂ ਇਹ ਫੜੀ ਗਈ ਜੀ। ਉਸ ਤੋਂ ਬਾਅਦ ਵੀ ਮੈਂ ਤੁਹਾਨੂੰ ਇੱਕ ਦੋ ਪੁਆਇੰਟਸ ਮੈਂ ਹੋਰ ਲਾਂਗਾ ਤੁਹਾਡੇ।
ਹਾਂ ਜੀ ਜੀ
ਉਸ ਤੋਂ ਬਾਅਦ ਇੱਕ ਆਰਟੀਆਈ ਦੇ ਵਿੱਚ ਇਹ ਜਵਾਬ ਦੇ ਰਹੇ ਹੈ, ਇੱਕ ਕਿਸੇ ਨੇ ਇਹਨਾਂ ਨੂੰ ਆਰਟੀਆਈ 'ਚ ਪੁੱਛਿਆ ਹੈ ਕਿ ਜੀ ਇਹ ਜਿਹੜਾ ਕਾਗਜ਼ਾਂ ਦਾ ਕਾਲੀਆ ਸਾਹਿਬ ਨਾਲ ਤੇ ਸੀ ਹੈੱਡ ਆਫਿਸ ਦਾ ਆਦਾਨ ਪ੍ਰਦਾਨ ਹੋਇਆ ਹੈ, ਇਹਦਾ ਮੋਡ ਕੀ ਸੀ, ਵੀ ਇਹਨੂੰ ਕੋਰੀਅਰ ਨਾਲ ਜਾਂਦਾ ਸੀ ਜਾਂ ਇਹਨੂੰ WhatsApp ਤੇ ਚੱਲਦਾ ਸੀ ਜਾਂ ਮੇਲ ਚੱਲਦੀ ਸੀ?
ਹੂੰ ਕੀ ਹੂੰ ਜੀ
ਇਹ ਕਹਿੰਦੇ ਜੀ ਇੱਕੀ ਪੰਜ ਨੂੰ ਜਿਹੜੀ ਚਾਰਜ ਸ਼ੀਟ ਹੈ, ਉਹ ਜਿਹੜੀ ਹੈ ਉਹ ਇੱਕੀ ਪੰਜ ਨੂੰ ਵੀ ਵਾਜ਼ ਇਸ਼ੂਡ ਬਾਈ ਹੈਂਡ।
ਇਹ ਪੂਰੀ ਲਾਈਨ ਇੱਕ ਵਾਰੀ ਪੜ੍ਹ ਕੇ ਜ਼ਰੂਰ ਸੁਣਾਓ।
ਹਾਂ ਲੋ, reply to point number one, the memorandum of charges dated ਇੱਕੀ ਪੰਜ ਇੱਕੀ was issued by hand.
ਹਾਂ ਹੂੰ ਠੀਕ ਹੈ।
Point number two, reply to point, the reply dated twenty-four ਪੰਜ ਇੱਕੀ was also received by hand.
ਠੀਕ ਹੈ।
Reply to point number three, the office order dated twenty-five ਪੰਜ ਇੱਕੀ was communicated by hand.
ਹੂੰ ਇਹ ਪੋਸੀਬਲ ਹੈ?
Right ਜੀ। ਤੁਸੀਂ ਸਰ ਇਹਨੂੰ ਦੇਖੋ, ਇਹਦੀ ਤਾਂ ਬਹੁਤ ਗਹਿਰਾਈ ਚ ਤਹਿਕੀਕਾਤ ਕਰਾਈ ਜਾਏ।
ਹੂੰ
Head office chairman sir, G M sir, G M madam ਜਿਹੜੇ ਸਾਰੇ ਬਿਗ ਬੌਸਿਸ ਜਿਹੜੇ ਆ, ਉਹ ਹੈੱਡ ਆਫਿਸ 'ਚ ਨਹੀਂ ਬੈਠਦੇ ਆ ਤੇ ਕਾਲੀਆ ਜੀ ਲੁਧਿਆਣੇ ਰਹਿੰਦੇ ਆ, ਲੁਧਿਆਣਾ ਦੇ ਰੈਜ਼ੀਡੈਂਟ ਹੈ।
ਹੂੰ ਹੂੰ
ਇਹ ਬਾਈ ਹੈਂਡ ਕਿੱਦਾਂ ਚੱਲਿਆ ਜੀ? ਕਿ ਇਹ ਬੜਾ ਸੀਰੀਅਸ ਮੈਟਰ ਸੀ, ਵਿਜੀਲੈਂਸ ਮੈਟਰ ਸੀ, ਇਹ ਐਮਬੈਜ਼ਲਮੈਂਟ ਮੈਟਰ ਸੀ, ਤੇ ਬਾਈ ਹੈਂਡ ਕਿੱਦਾਂ ਚੱਲਿਆ?
ਹੂੰ ਹੂੰ
ਇੱਕ ਇੱਕ ਚੀਜ਼ ਹੋਰ ਵੀ ਮੈਂ ਤੁਹਾਨੂੰ ਦਿਖਾਵਾਂਗਾ।
ਇਹ ਗੁੰਮਰਾਹ ਕੀਤਾ ਜਾ ਰਿਹਾ ਸਾਰੇ ਮੈਟਰ ਨੂੰ ਇਹ।
ਇਹ ਯੈਸ ਜੀ, ਇਹ ਸਪੈਸ਼ਲ ਕੋਈ ਮਿਲੀ ਭਗਤੀ ਕਰਕੇ ਸਾਰਾ ਦਬਾਇਆ ਜਾ ਰਿਹਾ ਤਾਂ ਕਿ ਇਹ ਕਿਤੇ ਇਹ ਕਿਤੇ ਜੁਡੀਸ਼ੀਅਲ ਜਾਂ ਕਿਤੇ ਹਾਈ ਕੋਰਟ ਆਨਰੇਬਲ ਜਾਂ ਆਨਰੇਬਲ ਸੁਪਰੀਮ ਕੋਰਟ 'ਚ ਜਾਂ ਸੀਬੀਆਈ ਜਾਂ ਸੀਵੀਸੀ 'ਚ ਨਾ ਮੈਟਰ ਕਿਤੇ ਹਾਈਲਾਈਟ ਹੋ ਜਾਏ।
ਹੂੰ ਹੂੰ ਹੂੰ
ਇਸ ਤੋਂ ਬਾਅਦ ਇੱਕ ਆਰਟੀਆਈ ਦਾ ਹੋਰ ਵੀ ਜਿਹੜਾ ਆ, ਚੰਡੀਗੜ੍ਹੋਂ ਕਿਸੇ ਨੇ ਪਾਈ ਹੈ ਜੀ, ਉਹਦੇ ਵਿੱਚ ਅਪੀਲ ਅਪੀਲ 'ਚ ਇਹ ਚੀਜ਼ ਇਹ ਹੈਗੀ ਜੀ ਤੇਰਾਂ ਦਸ ਦੋ ਹਜ਼ਾਰ ਪੱਚੀ, ਰਾਈਟ ਜੀ।
ਹੂੰ ਇਹ ਇਹ ਕਦੋਂ ਦੀ ਆਰਟੀਆਈ ਹੈ ਇਹ? ਤੇਰਾਂ ਦਸ ਪੱਚੀ, ਠੀਕ ਹੈ।
ਇਹਦੇ ਵਿੱਚ ਸਰ ਇਹ ਕੀਤਾ ਜਾ ਰਿਹਾ ਹੈ ਕਿ ਵੀ ਆਰਟੀਆਈ 'ਚ ਇਹ ਪੁੱਛਿਆ ਗਿਆ ਕਿ ਕਿੰਨੇ ਕੇਸ ਤੁਸੀਂ ਇੰਨੇ ਸ਼ਾਰਟ ਡਿਊਰੇਸ਼ਨ 'ਚ ਅੱਜ ਤੱਕ ਡਿਸਾਈਡ ਕੀਤੇ, ਕਿੰਨੇ ਕੇਸਿਸ ਦਾ ਇੱਕ ਚਾਰਜ ਸ਼ੀਟਡ ਆਫੀਸਰ ਨੇ ਰਿਪਲਾਈ ਦੋ ਤਿੰਨ ਦਿਨ 'ਚ ਦਿੱਤਾ, ਕਿੰਨੇ ਕੇਸਿਸ ਦੇ ਵਿੱਚ ਡਿਸੀਜਨ ਇੱਕ ਦਿਨ 'ਚ ਹੈੱਡ ਆਫਿਸ ਨੇ, ਵਿਜੀਲੈਂਸ ਡਿਪਾਰਟਮੈਂਟ ਨੇ ਲਿੱਤਾ।
ਹੂੰ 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 ਹੂੰ
ਇਹਦਾ ਰਿਪਲਾਈ ਸੁਣ ਕੇ ਬਹੁਤ ਬੜਾ ਇੱਕ ਸਕੈਮ ਆਪਣੇ ਆਪ ਸਮੈਲ ਦੇ ਰਿਹਾ ਕਿ ਇਹ ਇੱਕ ਸਕੈਮ ਹੀ ਹੋਇਆ ਵਾ।
ਹੂੰ ਹੂੰ
ਇਹ ਕਹਿੰਦੇ ਆ ਜੀ, all the above three informations pertain to only, ਹਾਂ, ਰਿਪਲਾਈ ਚ ਕਹਿੰਦੇ reply to point number three one, reply to point number four one, reply to point number five one.
ਹੂੰ ਹੂੰ ਯਾਨੀ ਕਿ ਪਹਿਲਾ ਕੇਸ ਹੈ ਇਹ।
ਹਾਂ, ਆ ਦੇਖੋ, all the above three information pertain to only one case, Mister Arun Kalia matter.
ਹੂੰ
ਹਾਂਜੀ, This may be considered to be an exceptional case.
ਠੀਕ ਹੈ।
ਜੀ sir, which was disposed in a, in such a fast track manner.
ਹੂੰ ਹੂੰ
ਇਹਨਾਂ ਦਾ ਇੱਕ ਵੈਦਰ ਇਹ ਆਨਰੇਬਲ ਸੁਪਰੀਮ ਕੋਰਟ ਨੇ ਕੋਈ ਇਦਾਂ ਦੀਆਂ ਗਾਈਡਲਾਈਨਸ ਜਾਂ ਕੋਈ ਆਰਡਰਸ ਕਰਤੇ ਸੀ ਕਿ ਜਿਹੜਾ ਇਹਨੂੰ ਐਕਸੈਪਸ਼ਨਲ ਟਰੀਟ ਕੀਤਾ ਜਾਏ, ਫਾਸਟ ਟਰੈਕ ਕੀਤਾ ਜਾਏ।
ਹੂੰ ਹੂੰ
ਇਹ ਕੀ ਹੋ ਰਿਹਾ ਜੀ? ਮੈਂ ਤਾਂ ਇਹ ਕਹਿਣਾ ਚਾਹਾਂਗਾ, ਕੀ ਹੋ ਰਿਹਾ ਹੈ, ਕੀ ਹੋ ਰਿਹਾ?
ਨਹੀਂ, ਇਸ ਤਰ੍ਹਾਂ ਹੁੰਦੇ ਆ, ਕੁਇਕ ਫੈਸਲੇ ਹੁੰਦੇ ਆ?
ਇਹ ਇਹਨਾਂ ਤੋਂ ਤੁਸੀਂ ਜਰਾ ਫੋਨ ਕਰਕੇ ਜਾਂ ਇਹਨਾਂ ਤੋਂ ਇਨਕੁਆਇਰ ਕੀਤਾ ਜਾਏ, ਤੁਸੀਂ ਆਪਣੇ ਆਪ ਇੱਕ ਜੱਜਮੈਂਟ ਲਗਾਓ ਵੀ ਇਦਾਂ ਹੋ ਸਕਦੇ ਆ ਜੀ ਕਦੀ ਵੀ?
ਹਾਂ। ਹੂੰ ਇਹ ਤਾਂ ਤੁਸੀਂ ਹਾਂ।
ਇੱਕ ਇੱਕ ਦਿਨ ਚ, ਇੱਕ ਇੱਕ ਦਿਨ ਚ ਮਦਰਾ ਇਹ ਹੈੱਡ ਆਫਿਸ ਚੇਨਈ, ਚੇਅਰਮੈਨ ਸਰ ਬੈਠੇ ਆ ਚੇਨਈ, ਕਾਲੀਆ ਜੀ ਬੈਠੇ ਆ ਲੁਧਿਆਣੇ, ਤੇ ਇੱਕ ਇੱਕ ਦਿਨ by hand, by hand, by hand.
ਹੂੰ ਹੂੰ ਹੂੰ
ਇਹ ਤਾਂ ਕਮਾਲ ਹੀ ਹੈ ਜੀ, ਕਮਾਲ
ਨਹੀਂ, ਜਿਵੇਂ ਆਰਟੀਆਈ ਦੇ ਵਿੱਚ ਤੁਹਾਨੂੰ ਪਤਾ ਚੱਲਿਆ ਬਾਈ ਹੈਂਡ ਚੇਨਈ ਤੋਂ, ਇੱਥੇ ਪੋਸੀਬਲ ਹੀ ਹੈ ਨਹੀਂਗਾ।
ਜੀ।
ਔਰ ਦੂਸਰੀ ਗੱਲ ਹੈ, ਇਹ ਵੀ ਕਹਿ ਸਕਦੇ ਸੀ ਉਹ WhatsApp ਤੇ ਭੇਜਿਆ, ਈਮੇਲ ਤੇ ਭੇਜਿਆ, ਉਹ ਵੀ ਕਹਿ ਸਕਦੇ ਸੀ, ਪਰ ਉਹ ਕਿਉਂ ਨਹੀਂ ਕਿਹਾ?
ਉਹਨਾਂ ਨੇ ਕਿੱਥੇ ਨਹੀਂ ਕਿਹਾ ਜੀ। ਉਹਦਾ ਕਾਰਨ ਹੈ ਜੀ, ਇਹ ਤੁਸੀਂ ਵੀ ਜਾਣਦੇ ਹੋ ਜੀ ਇਹਦਾ।
ਫਿਰ ਉਹ ਐਵੀਡੈਂਸ ਹੋ ਜਾਂਦਾ ਹੈ।
ਹਾਂ, ਯੈਸ, ਇਹ ਘਪਲਾ ਜੀ, ਘਪਲਾ।
ਹੂੰ
ਮੈਂ ਤਾਂ ਸ਼ੁਰੂ ਤੋਂ ਕਹਿੰਦਾ ਜੀ, ਇਹ ਬੜਾ ਵੱਡਾ ਇਹ ਅਮਾਉਂਟ ਨੂੰ ਨਾ ਗਿਣੋ, ਤਿੰਨ ਲੱਖ ਚੌਂਹਠ ਹਜ਼ਾਰ ਵੀ ਜਾਂ ਤਿੰਨ ਲੱਖ ਤਿੰਨ ਲੱਖ ਕਿੰਨਾ ਜੋ ਵੀ ਅਮਾਉਂਟ ਹੈ ਜੀ, ਇਹ ਛੋਟੀ ਅਮਾਉਂਟ ਨਹੀਂ ਜੀ, ਪਬਲਿਕ ਮਨੀ ਹੈ।
ਹੂੰ ਹੂੰ ਲੋਕਾਂ ਦੇ ਪੈਸੇ ਆ। ਹੂੰ
ਪਬਲਿਕ ਮਨੀ ਨੂੰ ਲੁਟਾਇਆ ਗਿਆ ਵਾ, ਲੁਟਾਇਆ ਗਿਆ।
ਹੂੰ
ਇਹਦੇ ਤੇ ਤਾਂ ਕੁਛ ਨਾ ਕੁਛ ਜ਼ਰੂਰ।
ਇਹ ਇਹ ਹੁਣ ਤੁਸੀਂ ਇੱਕ ਪਕੜ ਲਿਆ, ਇਸ ਤਰ੍ਹਾਂ ਦੇ ਕਿੰਨੇ ਹੀ ਹੋਣਗੇ।
ਯੈਸ, ਅਸੀਂ ਉਹ ਵੀ ਲੱਭ ਰਹੇ ਹਾਂ ਜੀ, ਹਾਲੇ ਹੋਰ ਵੀ ਹੈ।
ਹੂੰ
ਤਿੰਨ ਲੱਖ ਚੌਂਹਠ ਹਜ਼ਾਰ ਪੰਜ ਸੌ ਇਕਤਾਲੀ ਰੁਪਏ ਜਿਹੜੇ ਹੈ ਪੈਨਲਟੀ ਪਈ ਹੈ। ਇਹ ਔਨ ਰਿਕਾਰਡ ਹੈ ਜੀ, ਸਾਰੇ ਡਾਕੂਮੈਂਟ ਹੈੱਡ ਆਫਿਸ ਦੇ ਲੈਟਰ ਪੈਡ ਤੇ ਆਰਟੀਆਈ ਆਈਆਂ। ਇਹ ਕੋਈ ਸੈਲਫ ਮੇਡ ਜਾਂ ਇਹ ਕੋਈ ਕਿਤੋਂ ਇੱਥੋਂ ਫੋਟੋ ਸਟੇਟ ਨਹੀਂ ਕਰਾਈਆਂ ਗਈਆਂ।
ਹੂੰ ਇਹ ਬਤੌਰ ਤੁਸੀਂ ਇਹ ਪ੍ਰੋਪਰ ਇਹ ਕਾਗਜ਼ਾਂ ਦਾ ਚਿੱਠਾ ਪੂਰਾ ਲੈ ਕੇ ਆਏ ਹੋ, ਕਿਸ ਤਰੀਕੇ ਨਾਲ ਇਹ ਸਕੈਮ ਹੋਇਆ ਤੇ ਕਿੱਦਾਂ ਪਬਲਿਕ ਨੂੰ ਗੁੰਮਰਾਹ ਕੀਤਾ ਜਾਂਦਾ ਹੈ।
ਜੀ ਸਰ।
ਤੇ ਹੁਣ ਜਦੋਂ ਇਹ ਸਾਰਾ ਮੈਟਰ ਚੱਲ ਰਿਹਾ ਸੀਗਾ ਤੇ ਜਿਹੜੇ ਉਹ ਕੰਸਰਨ ਬੰਦੇ ਨੇ ਜਿਨ੍ਹਾਂ ਦੇ ਨਾਲ ਤੁਹਾਡਾ ਰਾਬਤਾ ਹੁੰਦਾ ਸੀ ਜਾਂ ਹੋਣਾ ਆ, ਕਿਸੇ ਨੇ ਤੁਹਾਨੂੰ ਫੋਨ ਜਾਂ ਮੈਸੇਜ ਜਾਂ ਕਿਸੇ ਤਰੀਕੇ ਨਾਲ ਕਿਹਾ, ਯਾਰ ਆਹ ਕੀ ਕਰ ਰਿਹਾ ਯਾਰ ਤੂੰ?
ਨਹੀਂ ਜੀ ਨਹੀਂ, ਮੈਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ, ਕਿਉਂਕਿ ਸਚਾਈ ਸ ਹਾਂਜੀ ਹਾਂਜੀ ਨਹੀਂ ਨਹੀਂ ਜੀ ਨਹੀਂ, ਇਹ ਸੱਚਾਈ ਦੀ ਜਿੱਤ ਹੈ ਜੀ।
ਹੂੰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਤੱਕ ਕੋਈ ਗੱਲ ਨਹੀਂ ਹੋ ਕਿਸੇ ਨਾਲ? ਹੂੰ
ਪਰਮਾਤਮਾ ਤੇ ਵਿਸ਼ਵਾਸ ਕਰੋ, ਸੱਚਾਈ 'ਚ ਦੇਰ ਹੈ, ਦੇਰ ਹੈ, ਦੇਰ ਹੈ, ਅੰਧੇਰ ਨਹੀਂ ਹੈ ਜਨਾਬ।
ਹੂੰ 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 ਹੂੰ
ਆ ਦੇਖੋ ਕਿੱਡਾ ਵੱਡਾ ਤਿੰਨ ਲੱਖ ਕਿੰਨੇ ਹਜ਼ਾਰ, ਕਿੰਨੀ ਦੇਰ ਤੋਂ ਇਹ ਸਕੈਮ ਚੱਲਦਾ ਰਿਹਾ, ਪੈਸੇ ਜਾਂਦੇ ਰਹੇ, ਜਾਂਦੇ ਰਹੇ।
ਹੂੰ
ਜੇ ਇਹ ਚੀਜ਼ ਪਕੜ 'ਚ ਨਾ ਆਉਂਦੀ, ਤੁਸੀਂ ਇਹਨਾਂ ਦੀ ਆਡੀਟਰਸ ਦੀ ਰਿਪੋਰਟ ਵੀ ਕੱਢ ਕੇ ਦੇਖ ਸਕਦੇ ਹੋ, ਮੇਰੇ ਕੋਲ ਕਾਪੀ ਨਹੀਂ ਹੈ।
ਹੂੰ ਹੂੰ
ਆਡੀਟਰਸ ਨੇ ਵੀ ਲਿਖਿਆ ਸੀ ਕਿ ਇਹ ਜਿਹੜਾ ਵਾ ਇਹ ਰੈਂਟ ਜ਼ਿਆਦਾ ਪੇ ਹੋ ਗਿਆ, ਇਹਦੀ ਇਮੀਡੀਏਟ ਰਿਕਵਰੀ ਕੀਤੀ ਜਾਏ।
ਹੂੰ ਤੁਸੀਂ ਇੱਕ ਤਾਂ ਇਹ ਜਿਹੜਾ ਖੁਲਾਸਾ ਹੈ ਉਹ ਪਬਲਿਕ ਦੇ ਸਾਹਮਣੇ ਰੱਖ ਦਿੱਤਾ ਹੈ, ਤੇ ਹੁਣ ਤੁਸੀਂ ਇਹ ਮਿਸਾਲ ਵੀ ਦਿੱਤੀ ਹੈ ਕਿ ਜੇ ਇਨਸਾਨ ਕਰਨਾ ਚਾਹਵੇ ਤਾਂ ਕੁਝ ਵੀ ਔਖਾ ਨਹੀਂ ਹੈਗਾ, ਬਸ ਰਸਤਾ ਤੁਸੀਂ ਇਖਤਿਆਰ ਕਰਨਾ, ਕਿਹੜੇ ਰਸਤੇ ਜਾਣਾ, ਗਲਤ ਦਾ ਸਾਥ ਦੇਣਾ ਆ ਜਾਂ ਫਿਰ ਸਹੀ ਦੇ ਨਾਲ ਖੜਨਾ ਆ।
ਜੀ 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 ਜੀ
ਤੇ ਹੁਣ ਜਿਹੜੇ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਖਾਸ ਤੌਰ ਤੇ ਕੀ ਸੁਨੇਹਾ ਤੁਹਾਡੇ ਵੱਲੋਂ ਜਾਣਾ ਚਾਹੀਦਾ ਜਾਂ ਦੇਣਾ ਚਾਹੁੰਦੇ ਹੋ, ਕੋਈ ਦਿਲ ਦੀ ਖਾਹਿਸ਼?
ਮੈਂ ਮੈਂ ਤਾਂ ਇਹੀ ਕਹਾਂਗਾ ਜੀ, ਹਰ ਬੰਦੇ ਨੂੰ ਫਰੰਟ ਤੇ ਆਉਣਾ ਚਾਹੀਦਾ।
ਹੂੰ
ਚੋਰ ਜਿਹੜੇ ਹੈ, ਕਰਪਟ ਅਫਸਰ ਜਿਹੜੇ ਠੱਗੀ ਠੋਰੀ ਵਾਲੇ ਆ, ਉਹਨਾਂ ਨੂੰ ਪਕੜ ਕੇ ਅੱਗੇ ਲਿਆਉਣਾ ਪਏਗਾ ਜੇ ਦੇਸ਼ ਔਰ ਬੱਚਿਆਂ ਦਾ ਭਵਿੱਖ ਬਚਾਉਣਾ। ਨਹੀਂ ਤਾਂ ਬੱਚੇ ਜਿਹੜੇ ਹੈ, ਇਸੇ ਕਰਕੇ ਬੱਚੇ ਇੰਡੀਆ ਛੱਡ ਛੱਡ ਕੇ ਭੱਜ ਰਹੇ ਆ, ਉਹਨਾਂ ਦੇ ਵੱਸ ਦਾ ਨਹੀਂ ਹੈ ਇਸ ਸਿਸਟਮ ਨੂੰ ਉਹ ਕਰਨਾ। ਦੇਖੋ ਕਿੱਡਾ ਵੱਡਾ ਬਲੰਡਰ ਹੈ, ਹੈੱਡ ਆਫਿਸ ਵੀ ਇਨਵੋਲਵ ਹੈ, ਚੇਅਰਮੈਨ ਸਰ ਵੀ ਬਿਨਾਂ ਦੇਖੇ ਕਰੀ ਜਾ ਰਹੇ, ਜੀਐਮ ਵੇਵ ਕਰੀ ਜਾ ਰਹੇ ਜੀ।
ਹੂੰ
ਇਹ ਕਿਉਂ ਕੀਤਾ ਗਿਆ?
ਹੂੰ
ਪੰਜਾਹ ਪਰਸੈਂਟ ਇੱਕ ਬੰਦਾ ਘਰ ਬੈਠਾ ਹੈ, ਉਹਨੂੰ ਰਿਟਾਇਰਮੈਂਟ ਤੋਂ ਬਾਅਦ ਅਹ, ਪੈਸੇ ਘਰ ਭੇਜੀ ਜਾ ਰਹੇ ਹੋ। ਇਹਦਾ ਮਤਲਬ ਕੁਛ ਨਾ ਕੁਛ ਤਾਂ there is something fishy fishy.
ਸੋ ਆਹ ਪੇਪਰਸ ਨੇ ਜਿਹੜੇ ਲੈ ਕੇ ਖਾਸ ਤੌਰ ਤੇ ਮਿਸਟਰ ਰਕੇਸ਼ ਪਹੁੰਚੇ ਨੇ ਆਫਿਸ ਦੇ ਵਿੱਚ, ਜਿਨ੍ਹਾਂ ਨੇ ਪਬਲਿਕ ਦੇ ਮੂਹਰੇ ਸਾਰਾ ਵੇਰਵਾ ਰੱਖਿਆ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਸਰਕਾਰ ਕਿਸੇ ਦਾ ਭਲਾ ਕਰਨਾ ਚਾਹੇ ਜਾਂ ਕਿਸੇ ਦੇ ਨਾਲ ਖੜਨਾ ਚਾਹੇ ਤਾਂ ਅਫਸਰਸ਼ਾਹੀ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਦੀ ਹੈ। ਉਮੀਦ ਕਰਦੇ ਹਾਂ ਜਿਸ ਤਰ੍ਹਾਂ ਇਹ ਖੁਲਾਸਾ ਹੋਇਆ, ਅੱਗੇ ਵੀ ਮਿਸਟਰ ਰਕੇਸ਼ ਇਹ ਕਰਦੇ ਰਹਿਣਗੇ। ਜੁੜੇ ਰਹੋ Jan Hetaishi ਦੇ ਨਾਲ।
ਜੀ।